ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਸਰ।
ਤੇ ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਸੋਨੀਆ ਕੌਰ।
ਤੇ ਆਪਣੀ ਕਾਰਟ ਦਾ ਨਾਂ ਦੱਸੋ ਜੀ।
Miss waffle girl.
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਮੈਡਮ ਤੁਹਾਨੂੰ ਸ਼ੁਰੂ ਕੀਤੇ ਨੂੰ?
ਸਰ, ਇਹ ਸੈਕਿੰਡ ਮੰਥ ਹੈਗਾ ਆ।
ਅੱਛਾ ਜੀ, ਇਹ ਨਵਾਂ ਨਵਾਂ ਜੀ ਕੰਮ?
ਹਾਂਜੀ। ਹਾਂਜੀ ਸਰ, ਨਵਾਂ ਨਵਾਂ ਹੈ।
ਤੇ
ਇਹ ਵੀ ਅਸੀਂ ਪੂਰਾ ਕੰਪਲੀਟ ਨਹੀਂ ਕੀਤਾ ਸੀ, ਪਹਿਲੇ ਸਾਡੀ ਅੰਦਰ ਕਾਰਟ ਲੱਗਦੀ ਸੀ।
ਅੱਛਾ ਜੀ।
ਹੁਣ ਅਸੀਂ ਬਾਹਰ ਆ ਤੇ ਬਾਹਰ ਹਲੇ ਸਾਨੂੰ 10 ਕੁ ਦਿਨ ਹੀ ਹੋਏ ਆ ਲਗਾਉਂਦੇ ਨੂੰ।
ਅੱਛਾ ਜੀ।
15-20 ਦਿਨ ਸਾਡੀ ਕਾਰਟ ਬੰਦ ਹੀ ਰਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਦਾ ਰਿਸਪੌਂਸ ਦਿੱਤਾ ਜੀ ਅੰਮ੍ਰਿਤਸਰ ਵਾਸੀਆਂ ਨੇ?
ਸਰ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਮੈਡਮ ਤੁਹਾਡੇ ਕੋਲ?
ਸਰ, ਸਾਡੇ ਕੋਲ ਚਾਕਲੇਟ ਵੈਫਲਸ ਹੁੰਦੇ ਨੇ 20 ਫਲੇਵਰ ਦੇ।
ਅੱਛਾ ਜੀ, ਕਿੰਨੇ ਫਲੇਵਰ ਜੀ?
20 flavour sir.
ਠੀਕ ਹੈ ਜੀ।
ਹਾਂਜੀ।
ਤੇ ਮੇਨ ਹੌਟ ਸੇਲਿੰਗ ਆਈਟਮ ਕਿਹੜੀ ਚੱਲਦੀ ਹੈ ਜੀ, ਜ਼ਿਆਦਾ ਕਿਹੜਾ ਲੱਗਦਾ ਹੈ ਤੁਹਾਡਾ?
ਸਰ, ਐਦਾਂ ਤਾਂ ਕੋਈ ਹੈ ਹੀ ਨਹੀਂ ਕਿ ਜਿਹੜਾ ਨਹੀਂ ਲੱਗਦਾ, ਸਾਰੇ ਹੀ ਬਹੁਤ ਕਸਟਮਰ ਪਸੰਦ ਕਰਦੇ ਨੇ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਾਂ ਨੂੰ ਕਿਹੜਾ ਬਣਾ ਕੇ ਖਵਾਓਗੇ ਜੀ?
ਸਰ, ਫਿਰ ਤੁਸੀਂ ਸਾਡਾ ਕਿੱਕੀ ਓਰੀਓ ਟਰਾਈ ਕਰੋ, ਸਾਡੀ ਹੋਮਮੇਡ ਚਾਕਲੇਟ ਆ। ਚੀਜ਼ ਕਰੀਮ ਤੇ ਕਿੱਕੀ ਓਰੀਓ ਸਾਡੀ ਹੋਮਮੇਡ ਚਾਕਲੇਟ ਆ, ਜੋ ਕਿ ਕਸਟਮਰ ਬਹੁਤ ਪਸੰਦ ਕਰਦੇ ਨੇ।
ਅੱਛਾ ਜੀ। ਠੀਕ ਹੈ ਜੀ। ਇੱਧਰ ਤੁਹਾਡੇ ਫਾਦਰ ਸਾਹਿਬ ਹੁੰਦੇ ਆ ਜੀ ਨਾਲ?
ਹਾਂਜੀ, ਨਾਲ ਮੇਰੇ ਡੈਡੀ ਜੀ ਹੁੰਦੇ ਨੇ।
ਠੀਕ ਆ ਜੀ, ਇਹ ਕਰਾਉਂਦੇ ਹੈਲਪ ਤੁਹਾਡੀ ਨਾਲ, ਹਨਾ?
ਹਾਂਜੀ, ਬਸ ਮੇਰੇ ਨਾਲ ਬੈਠਦੇ ਆ।
ਹਾਂਜੀ।
ਹਾਂਜੀ।
ਕੀ ਮੈਡਮ, ਕਿਉਂ ਤੁਸੀਂ ਇਹ ਕੰਮ ਸੋਚਿਆ ਜੀ ਇਹ ਸ਼ੁਰੂ ਕੀਤਾ ਜਾਵੇ ਇੱਥੇ?
ਸਰ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਆ ਕਿ ਅੰਮ੍ਰਿਤਸਰ ਵਿੱਚ ਮਤਲਬ ਐਦਾਂ ਦਾ ਕੋਈ ਮਤਲਬ ਜਿਸ ਤਰ੍ਹਾਂ ਬਰਗਰ, ਮੋਮੋਸ, ਕਾਫੀ ਚੀਜ਼ਾਂ ਪੁਰਾਣੀਆਂ ਹੋ ਚੁੱਕੀਆਂ ਹੋਈਆਂ ਆ, ਹਨਾ?
ਹਾਂਜੀ ਹਾਂਜੀ।
ਤੇ ਮੈਂ ਕੁਝ ਨਵਾਂ ਲੈ ਕੇ ਆਉਣਾ ਚਾਹੁੰਦੀ ਸੀ। ਜੇ ਮੈਂ ਕੁਝ ਕਰਨਾ ਸੀ ਤੇ ਮੈਂ ਸੋਚਿਆ ਕੁਝ ਮੈਂ ਨਵੀਂ ਚੀਜ਼ ਲੈ ਕੇ ਆਵਾਂ।
ਠੀਕ ਹੈ ਜੀ।
ਹਾਂਜੀ, ਤੇ ਕੁਝ ਡਿਫਰੈਂਟ ਕਰਨਾ ਸੀ, ਇਸ ਕਰਕੇ ਸੋਚਿਆ ਕਿ ਮੈਨੂੰ ਚਾਕਲੇਟ ਵੈਫਲ ਲੈ ਕੇ ਆਉਣੇ ਚਾਹੀਦੇ ਆ, ਜੋ ਕਿ ਬੜੇ ਕਸਟਮਰ ਆਉਂਦੇ ਨੇ ਜਿਨ੍ਹਾਂ ਨੂੰ ਪਤਾ ਵੈਫਲਸ ਬਾਰੇ, ਤੇ ਬਹੁਤ ਉਸ ਤੋਂ ਵੀ ਜ਼ਿਆਦਾ ਕਸਟਮਰ ਆਉਂਦੇ ਜਿਨ੍ਹਾਂ ਨੂੰ ਵੈਫਲਸ ਦਾ ਪਤਾ ਹੀ ਨਹੀਂ ਕਿ ਵੈਫਲਸ ਕੀ ਹੈਗੇ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਸਰ, ਇਸ ਕਰਕੇ ਸੋਚਿਆ ਕਿ ਮੈਂ ਨਾਰਮਲ ਪ੍ਰਾਈਸ ਵਿੱਚ ਇੱਕ ਨਾਰਮਲ ਕਾਰਟ ਤੇ ਲੈ ਕੇ ਆਵਾਂ ਕਿ ਜੋ ਸਾਰੇ ਟੇਸਟ ਕਰ ਸਕਣ ਤੇ ਉਹਨਾਂ ਨੂੰ ਪਤਾ ਲੱਗੇ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਇਹਨੂੰ ਮੈਡਮ ਪੂਰਾ ਗਰਮ ਕਰਨਾ ਪੈਂਦਾ ਜੀ ਤਵੇ ਨੂੰ?
ਹਾਂਜੀ ਸਰ, ਦੋਨੋਂ ਸਾਈਡ ਤੋਂ ਪਹਿਲੇ ਗਰਮ ਕਰ ਲੈਣਾ ਹੈ।
ਅੱਛਾ ਜੀ। ਚਲੋ ਠੀਕ ਹੈ ਜੀ।
ਸਰ, ਸਾਡਾ ਚਾਕਲੇਟ ਬੈਟਰ ਰੈਡੀ ਹੈ। ਹੁਣ ਮੈਂ ਪਾ ਰਹੀ।
ਵਾਹ ਜੀ ਵਾਹ। ਇਹ ਮੈਡਮ ਟੋਟਲ ਕਿੰਨਾ ਟਾਈਮ ਲੱਗ ਜਾਂਦਾ ਇਹ ਤਿਆਰ ਹੋਣ 'ਚ?
ਸਰ, 5 ਮਿੰਟ ਲੱਗ ਜਾਂਦੇ।
ਹੋ ਗਿਆ ਮੈਡਮ ਰੈਡੀ?
ਹਾਂਜੀ।
ਵਾਹ ਜੀ ਵਾਹ। ਇਹ ਬੇਸ ਰੈਡੀ ਹੋ ਗਿਆ ਨਾ ਇਹਦਾ?
ਹਾਂਜੀ।
ਸਹੀ ਹੈ।
ਐਕਸਟਰਾ ਸਰ ਅਸੀਂ ਕਟਿੰਗ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਇਹ ਸ਼ੇਪ ਦੇਤੀ ਇੱਕ ਵਾਰੀ, ਹੈ ਨਾ ਤੁਸੀਂ?
ਹਾਂਜੀ, ਕਿ ਪ੍ਰੋਪਰ ਸਾਡੀ ਸ਼ੇਪ ਆ ਜੇ।
ਸਹੀ ਹੈ ਜੀ।
ਇਹਨੂੰ ਹੁਣ ਥੋੜਾ ਜਿਹਾ ਅਸੀਂ ਠੰਡਾ ਕਰਾਂਗੇ,
ਠੀਕ ਹੈ ਜੀ।
ਮਤਲਬ ਕਿ ਥੋੜਾ ਜਿਹਾ ਨਾ ਇਹਦੇ ਚ ਕਰੰਚੀਪਨ ਆ ਜੇ, ਕਿਉਂਕਿ ਵੈਸੇ ਇਹ ਸੌਫਟ ਹੁੰਦਾ ਆ, ਜਦੋਂ ਉਹਨੂੰ ਬਾਹਰ ਨਿਕਾਲੀਦਾ ਥੋੜਾ ਠੰਡਾ ਹੋ ਜੇ, ਫਿਰ ਥੋੜਾ ਕਰੰਚੀ ਹੋ ਜਾਂਦਾ।
ਠੀਕ ਹੈ ਜੀ। ਅੱਛਾ ਜੀ। ਸਹੀ ਹੈ ਜੀ, ਸਹੀ ਹੈ।
ਲੇਕਿਨ ਜ਼ਿਆਦਾ ਸਾਡਾ ਬੇਸ ਕਰੰਚੀ ਨਹੀਂ ਰਹਿੰਦਾ, ਕਿਉਂਕਿ ਸਾਡਾ ਆਟੇ ਦਾ ਬੇਸ ਹੈਗਾ ਆ।
ਠੀਕ ਹੈ ਜੀ।
ਮੈਦੇ ਦਾ ਤੁਹਾਨੂੰ ਪਤਾ ਕਿ ਕਰੰਚੀ ਜ਼ਿਆਦਾ ਰਹਿੰਦਾ, ਇਹ ਸਾਡਾ ਹੋਮਮੇਡ ਆ ਤੇ ਇਸ ਕਰਕੇ ਜ਼ਿਆਦਾ ਵੀ ਨਹੀਂ ਰਹਿੰਦਾ।
ਸਹੀ ਹੈ ਜੀ, ਸਹੀ ਹੈ।
ਹਾਂਜੀ। ਹੁਣ ਜਾਏਗੀ ਸਰ ਇਹਦੇ ਅੰਦਰ ਸਾਡੀ ਚਾਕਲੇਟ ਦੀ ਫਿਲਿੰਗ, ਜੋ ਕਿ ਸਾਡੀ ਹੋਮਮੇਡ ਚਾਕਲੇਟ ਹੈ ਕਿੱਕੀ ਓਰੀਓ, ਜੋ ਕਿ ਕਸਟਮਰ ਬਹੁਤ ਪਸੰਦ ਕਰਦੇ ਨੇ।
ਠੀਕ ਹੈ ਜੀ। ਅੱਛਾ ਜੀ। ਵਾਹ ਜੀ ਵਾਹ।
ਜੀ।
ਇਹ ਵੀ ਖੁਦ ਤਿਆਰ ਕਰਦੇ ਜੀ ਕਿ ਲੈ ਕੇ ਆਉਂਦੇ ਜੀ?
ਹਾਂਜੀ। ਨਹੀਂ ਨਹੀਂ ਸਰ, ਹੋਮਮੇਡ ਚਾਕਲੇਟਸ ਆ ਸਾਡੀ।
ਅੱਛਾ ਜੀ।
ਇੱਕ ਇਹ, ਇੱਕ ਚੀਜ਼ ਕਰੀਮ, ਇੱਕ ਕੈਰਮਲ।
ਵਾਹ ਜੀ ਵਾਹ।
ਤਿੰਨ ਚਾਕਲੇਟ ਸਾਡੀਆਂ ਜੋ ਕਿ ਕਸਟਮਰ ਸਭ ਤੋਂ ਜ਼ਿਆਦਾ ਪਸੰਦ ਕਰਦੇ ਨੇ, ਸਾਡੀ ਹੋਮਮੇਡ ਚਾਕਲੇਟਸ।
ਠੀਕ ਹੈ ਜੀ, ਠੀਕ।
ਹਾਂਜੀ, ਇਹ ਫਲੇਵਰ ਸਾਨੂੰ ਇੱਕ ਨਾਰਮਲ ਕਾਰਟ ਤੇ ਸਿਰਫ ਸਾਡੇ ਕੋਲ ਹੀ ਮਿਲੇਗਾ। ਸਰ, ਹੁਣ ਇਹਨੂੰ ਫੋਲਡ ਕਰ ਦੇਣਾ ਸੀ। ਹੁਣ ਇਹਦੇ ਉੱਤੇ ਫਿਰ ਸਰ ਜਾਏਗੀ ਚਾਕਲੇਟ।
ਅੱਛਾ, ਫੇਰ ਆਏਗੀ ਚਾਕਲੇਟ ਇੱਥੇ।
ਹਾਂਜੀ,
ਸਹੀ ਹੈ ਜੀ, ਸਹੀ ਹੈ ਜੀ।
ਕਿ ਪ੍ਰੋਪਰ ਟੇਸਟ ਆਵੇ ਕਸਟਮਰ ਨੂੰ। ਜੀ।
ਇਹਦਾ ਪ੍ਰਾਈਸ ਮੈਡਮ ਕੀ ਰੱਖਿਆ ਜੀ?
ਇਹਦਾ ਸਿਰਫ 150 ਹੈਗਾ ਆ, ਜੋ ਕਿ ਬ੍ਰਾਂਡ ਵਿੱਚ ਇਹਦਾ ਪ੍ਰਾਈਸ ਤੁਹਾਨੂੰ 200 ਤੋਂ ਉੱਪਰ ਹੀ ਮਿਲੇਗਾ।
ਵਾਹ ਜੀ। ਠੀਕ ਹੈ ਜੀ।
ਹਾਂਜੀ, 250 ਦੇ ਕਰੀਬ ਹੀ ਮਿਲੇਗਾ।
ਠੀਕ ਹੈ ਜੀ।
ਬਾਕੀ ਮੈਂ ਆਈਡੀਆ ਲਗਾ ਰਹੀ ਹਾਂ, ਬਾਕੀ ਇਸ ਤੋਂ ਜ਼ਿਆਦਾ ਵੀ ਹੋ ਸਕਦਾ, ਲੇਕਿਨ ਘੱਟ ਨਹੀਂ ਹੋ ਸਕਦਾ।
ਇਹ
ਲੇਕਿਨ ਜੋ ਅਸੀਂ ਇਹ ਚਾਕਲੇਟਸ ਆਪਣੇ ਪ੍ਰਾਈਸ ਵਿੱਚ ਦੇ ਰਹੇ ਹਾਂ, ਜੈਨੂਅਨ ਰੇਟ ਵਿੱਚ, ਮੈਨੂੰ ਨਹੀਂ ਲੱਗਦਾ ਕੋਈ ਵੀ ਇਹ ਫਲੇਵਰ ਦੇ ਸਕੇਗਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਸਾਰੇ ਅੰਮ੍ਰਿਤਸਰ ਵਿੱਚ ਕਾਰਟ ਤੇ ਮੇਨ ਤੁਸੀਂ ਤਿਆਰ ਕਰਦੇ ਜੀ, ਹਨਾ?
ਹਾਂਜੀ, ਸਭ ਤੋਂ ਪਹਿਲੇ ਫਸਟ ਟਾਈਮ ਸਰ ਅਸੀਂ ਹੀ ਲੈ ਕੇ ਆਏ ਹਾਂ।
ਠੀਕ ਹੈ ਜੀ।
ਜੀ।
ਤੇ ਇਹ ਕੀ ਲਾਤਾ ਜੀ ਉੱਤੇ?
ਇਹ ਸਰ ਓਰੀਓ ਬਿਸਕਿਟ ਸੀ।
ਠੀਕ ਹੈ ਜੀ।
ਹਾਂਜੀ।
ਉਹ ਕ੍ਰਸ਼ ਕੀਤੇ ਹੈ ਨਾ ਤੁਸੀਂ?
ਹਾਂਜੀ।
ਠੀਕ ਹੈ ਜੀ।
ਜੀ।
ਹੋ ਗਿਆ ਮੈਡਮ ਰੈਡੀ?
ਹਾਂਜੀ ਸਰ, ਬਸ ਹੁਣ ਜਾਏਗੀ ਸਰ ਸਾਡੀ ਵਾਈਟ ਚਾਕਲੇਟ।
ਠੀਕ ਹੈ ਜੀ। ਇਹ ਡੈਕੋਰੇਸ਼ਨ ਕਰਤੀ ਤੁਸੀਂ ਉੱਤੇ।
ਹਾਂਜੀ ਸਰ।
ਵਾਹ ਜੀ ਵਾਹ। ਇਹ ਹੋ ਗਿਆ ਮੈਡਮ ਰੈਡੀ?
ਇਹ ਸਰ, ਹਾਂਜੀ, ਇਹ ਸਰ ਰੈਡੀ ਹੈ ਤੁਹਾਡਾ ਕਿੱਕੀ ਓਰੀਓ ਕਰੀਮ।
ਠੀਕ ਹੈ ਜੀ।
ਜੀ।
ਤੇ ਇਹਦਾ ਮੈਡਮ ਪ੍ਰਾਈਸ ਦੱਸ ਦਿਓ ਜੀ ਇੱਕ ਵਾਰੀ।
ਪ੍ਰਾਈਸ ਸਰ ਇਹਦਾ 150 ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਖਾਣ ਲਈ ਮੈਡਮ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਇਹ ਸਰ ਤੁਹਾਨੂੰ UT market ਦੇ ਮਤਲਬ ਬਿਲਕੁਲ ਰੋਲ ਐਕਸਪ੍ਰੈਸ ਦੇ ਬਿਲਕੁਲ ਸਾਹਮਣੇ ਹੀ ਸਾਡੀ ਕਾਰਟ ਲੱਗਦੀ ਆ, ਮਿਸ ਵੈਫਲ ਗਰਲ ਦੇ ਨਾਮ ਤੋਂ ਜੀ।
ਠੀਕ ਹੈ ਜੀ। ਤੇ ਟਾਈਮਿੰਗ ਦੱਸ ਦਿਓ ਜੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਜੀ?
ਟਾਈਮਿੰਗ ਸਰ ਈਵਨਿੰਗ 6:30 ਹੋ ਹੀ ਜਾਂਦੇ ਆ ਸਾਨੂੰ। ਹਾਂਜੀ, ਤੇ ਨਾਈਟ ਸਰ 10 ਕਲੋਕ।
ਠੀਕ ਹੈ ਜੀ। ਠੀਕ ਹੈ ਮੈਮ।
ਹਾਂਜੀ।
ਤੇ ਬਾਕੀ ਹੁਣ ਚੈੱਕ ਕਰਕੇ ਦੱਸਦੇ ਆ ਜੀ ਤੇ ਕਿਵੇਂ ਦਾ ਟੇਸਟ ਆ। ਬਹੁਤ ਹੀ ਜ਼ਬਰਦਸਤ ਟੇਸਟ ਆ ਜੀ। ਮੈਨੇ ਰੈਸਟੋਰੈਂਟ ਵਿੱਚ ਵੀ ਨਹੀਂ ਇਦਾਂ ਦਾ ਮਿਲਦਾ ਜਿਹੜਾ ਭੈਣ ਹੋਣਾਂ ਨੇ ਤਿਆਰ ਕੀਤਾ ਆ। ਬਹੁਤ ਵਧੀਆ ਫਲੇਵਰ ਆ। ਤੇ ਬਾਕੀ ਭੈਣ ਹੋਣਾਂ ਨੇ ਤੁਹਾਨੂੰ ਲੋਕੇਸ਼ਨ ਦੱਸੀ ਆ ਤੇ ਜਰੂਰ ਇੱਥੇ ਆਓ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਵੈਫਰਸ ਤੁਸੀਂ ਖਾਣਾ ਜਰੂਰ ਖਾਓ। ਤੇ ਇਹ ਤੇ ਬਹੁਤ ਹੀ ਜ਼ਬਰਦਸਤ ਤਿਆਰ ਕੀਤਾ ਜੇ। ਤੇ ਬਾਕੀ ਟਾਈਮਿੰਗ ਤੁਹਾਨੂੰ ਉਹਨਾਂ ਨੇ ਦੱਸੀ ਆ ਤੇ ਜਰੂਰ ਇੱਥੇ ਆ ਕੇ ਇਹਨਾਂ ਦੀ ਸਪੋਰਟ ਕਰੋ ਜੀ। ਆਪਣੀ ਪੰਜਾਬੀ ਭੈਣ ਵਾ ਤੇ ਵੇਖੋ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਪੂਰਾ ਆਪਣਾ ਉਹ ਮਿਹਨਤ ਕਰਦੇ ਪਏ ਆ ਤੇ ਜਰੂਰ ਇੱਥੇ ਆ ਕੇ ਤੁਸੀਂ ਇਹਨਾਂ ਦਾ ਸਾਥ ਦਿਓ ਜੀ ਤੇ ਵੱਧ ਤੋਂ ਵੱਧ ਇਹਨਾਂ ਕੋਲ ਆ ਕੇ ਤੇ ਵੈਫਰਸ ਖਾਓ। ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ। ਬਾਕੀ ਆਪਾਂ ਕਰਦੇ ਹਾਂ ਜੀ ਫਿਨਿਸ਼ ਆਪਣਾ ਵੈਫਰਸ ਤੇ ਬਾਕੀ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।